ਲਓ ਜੀ, ਇਹ ਆਪਾਂ ਲਿਆ ਏ ਪੇਠਾ ਤੇ ਇਹਦੀ ਆਪਾਂ ਲੱਗੇ ਆਂ ਸਬਜ਼ੀ ਬਣਾਉਣ। ਤੇ ਬੱਦਲ ਵੇਖੋ, ਬੱਦਲ ਹੀ ਬੱਦਲ, ਬੱਦਲ ਹੀ ਬੱਦਲ। ਵਾਹਿਗੁਰੂ ਸੁੱਖ ਰੱਖ। ਵਾਹਿਗੁਰੂ ਜੀ ਮਿਹਰ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਰਾਮਦਾਸ ਜੀ, ਮਿਹਰ ਕਰੋ। ਹਰ ਪਾਸੇ ਬੱਦਲ ਹੀ ਬੱਦਲ, ਬੱਦਲ ਹੀ ਬੱਦਲ। ਤੇ ਲਓ ਜੀ, ਆਪਾਂ ਲੱਗੇ ਆਂ ਪੇਠੇ ਦੀ ਸਬਜ਼ੀ ਬਣਾਉਣ। ਤੇ ਆਹ ਆਪਣੇ ਕੋਲ ਹੈਗਾ ਪੇਠਾ, ਤੇ ਹੁਣ ਆਪਾਂ ਇਹਦੀ ਲੱਗੇ ਆਂ ਸਬਜ਼ੀ ਬਣਾਉਣ। ਤੇ ਆਪਾਂ ਇਹਨੂੰ ਕੱਟ ਲਿਆ, ਮਤਲਬ ਅੱਧਾ ਅੱਧਾ ਕਰ ਲਿਆ ਤੇ ਬਣਾਵਾਂਗੇ ਸਾਰਾ ਹੀ। ਤੇ ਹੁਣ ਆਪਾਂ ਇਹਦੀ ਛਿੱਲੜ ਲਾਹ ਕੇ ਤੇ ਇਹਦੀ ਪੀਸ ਕਰਦੇ ਆਂ, ਡੱਕਰੇ ਕਰਦੇ ਆਂ ਇਹਦੇ, ਤੇ ਇਹਨੂੰ ਹੁਣ ਆਪਾਂ ਚੀਰਦੇ ਆਂ। ਇਹਨੂੰ ਪੇਠੇ ਨੂੰ ਆਪਾਂ ਚੀਰ ਲਿਆ ਵਾ ਤੇ ਚੀਰ ਕੇ ਤੇ ਆਪਾਂ ਇਹ ਥੋੜ੍ਹਾ ਜਿਹਾ ਨਾ ਬਰੀਕ ਚੀਰਿਆ ਅੱਜ, ਵੀ ਜ਼ਿਆਦਾ ਪੀਸ ਵੱਡੇ ਨਹੀਂ ਕੀਤੇ, ਛਿੱਲ ਕੇ ਤੇ ਇਹਨੂੰ ਬਹੁਤ ਸੋਹਣਾ ਐਂ ਚੀਰ ਕੇ, ਧੋ ਕੇ ਚੀਰ ਲਿਆ ਵਾ ਤੇ ਬੜਾ ਹੀ ਸੋਹਣਾ ਬਣ ਗਿਆ ਵਾ। ਤੇ ਪੀਸ ਵੇਖੋ ਜੀ ਇੱਦਾਂ ਦੇ ਕੀਤੇ ਆ ਵੀ ਥੋੜ੍ਹਾ ਜਿਹਾ ਨਾ। ਤੇ ਇੱਧਰ ਆਪਾਂ ਪਾ ਤਾ ਤੇਲ, ਤੇ ਤੇਲ ਦੇ ਵਿੱਚ ਆਹ ਆਪਣੇ ਕੋਲ ਹੈਗਾ ਲਸਣ, ਆਹ ਹੈਗਾ ਟਮਾਟਰ ਤੇ ਆਹ ਹੈਗਾ ਪਿਆਜ਼। ਗੱਲ ਇੱਦਾਂ ਵਾ ਵੀ ਆਪਣੇ ਜਿੱਦਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਵਾ, ਜਿੱਦਾਂ ਦਾ ਰੁੱਖਾ ਮਿੱਸਾ ਮਿਲੇ, ਉੱਦਾਂ ਦਾ ਹੀ ਖਾ ਲਓ। ਹਾਏ ਹਾਏ, ਸਬਜ਼ੀ ਗਿੱਲੀ ਕੀਤੀ। ਉੱਦਾਂ ਦਾ ਹੀ ਖਾ ਲਓ। ਤੇ ਆਪਦੀ ਇੱਕ ਰੋਟੀ ਚੋਂ ਵੀ ਅੱਧੀ ਰੋਟੀ ਜੇ ਕੋਈ ਲਾਗੇ ਭੁੱਖਾ ਵਾ ਤੇ ਉਹਨੂੰ ਜ਼ਰੂਰ ਦਿਓ। ਤੇ ਲਸਣ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਪਾ ਤੇ ਗੰਢੇ, ਤੇ ਗੰਢੇ ਆਪਣੇ ਭੁੱਜ ਜਾਣਗੇ। ਤੇ ਦੇਖੋ, ਜੇ ਤਾਂ ਟਮਾਟਰ ਘਰ 'ਚ ਹੈਗਾ ਤੇ ਪਾ ਲਓ, ਜੇ ਨਹੀਂ ਹੈਗਾ ਤੇ ਜਿੱਦਾਂ ਦਾ ਸਮਾਂ ਬਣਿਆ ਖੜ੍ਹਾ ਵਾ ਨਾ, ਤੇ ਕੋਈ ਗੱਲ ਨਹੀਂ, ਜਿੱਦਾਂ ਦਾ ਰੁੱਖਾ ਮਿੱਸਾ, ਚਾਹੇ ਲੂਣ ਨਾਲ ਹੀ ਰੋਟੀ ਮਿਲ ਜੇ ਤੇ ਉਹ ਵੀ ਵਧੀਆ ਹੁੰਦੀ ਹੈ। ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਪਤਾ ਨਹੀਂ ਪਰਮਾਤਮਾ ਨੇ ਕਦੋਂ ਅਰਸ਼ ਤੋਂ ਫਰਸ਼ 'ਤੇ ਲੈ ਆਉਣਾ, ਤੇ ਉਹ ਗੱਲ ਬਣੀ ਪਈ ਆ ਇੱਥੇ ਹੁਣ। ਤੇ ਇਹ ਆਪਾਂ ਪਾ ਲਿਆ ਵਾ ਪਿਆਜ਼, ਤੇ ਪਿਆਜ਼ ਜਰੀ ਕੁ ਭੁੱਜ ਲਵੇ ਤੇ ਭੁੰਨ ਲੈਂਦੇ ਆਂ, ਤੇ ਫਿਰ ਆਪਾਂ ਪਾ ਦਾਂਗੇ ਟਮਾਟਰ। ਇਹ ਟਮਾਟਰ ਮੇਰੇ ਕੋਲ ਹੈਗਾ ਸੀਗਾ, ਮੈਂ ਕਿਹਾ ਚਲੋ ਪਾ ਲੈਂਦੇ ਆਂ। ਨਾ ਹੋਵੇ ਤੇ ਵੇਖੋ ਜੀ ਕੋਈ ਗੱਲ ਨਹੀਂ, ਜੇ ਨਾ ਹੋਵੇ ਤੇ ਨਾ ਪਾਓ। ਤੇ ਸਿੰਪਲ ਸਬਜ਼ੀ ਵੀ ਆਪਾਂ ਬਣਾ ਸਕਦੇ ਆਂ, ਵਾਹਿਗੁਰੂ ਦਾ ਨਾਂ ਲੈਂਦਿਆਂ, ਪਾਠ ਕਰਦਿਆਂ। ਸ਼ੁਕਰ ਕਰੋ ਕਿ ਘਰ ਵਿੱਚ ਚੁੱਲ੍ਹਾ ਬਲਦਾ। ਕੋਈ ਵਿਚਾਰੇ ਇਹੋ ਜਿਹੇ ਜਿਨ੍ਹਾਂ ਦੇ ਘਰ ਵਿੱਚ ਚੁੱਲ੍ਹਾ ਹੀ ਨਹੀਂ ਇਸ ਟਾਈਮ ਬਲਣ ਡਿਆ। ਤੇ ਇੰਨਾ ਵੇਖ ਵੇਖ ਕੇ ਦੁੱਖ ਹੁੰਦਾ ਵਾ, ਇੰਨਾ ਦੁੱਖ ਹੁੰਦਾ ਵਾ ਵੀ ਵੀਡੀਓ ਵੇਖੀਆਂ ਨਹੀਂ ਜਾਂਦੀਆਂ ਤੇ ਇੰਨਾ ਮਨ ਭਰ ਭਰ ਆਉਂਦਾ ਵਾ। ਜੀ, ਇਹ ਆਪਣਾ ਤੜਕਾ ਗਿਆ ਵਾ ਭੁੱਜ, ਤੇ ਹੁਣ ਆਪਾਂ ਸਿੰਪਲ ਹੀ ਇਹਦੇ ਵਿੱਚ ਜਿੱਦਾਂ ਲੂਣ, ਮਿਰਚ, ਮਸਾਲਾ, ਹਲਦੀ, ਕੋਈ ਆਪਾਂ ਐਡਾ ਉਹ ਤੜਕਾ ਨਹੀਂ ਲਾਉਣਾ ਬਈ ਹਾਂ, ਜਿੱਦਾਂ ਦੇ ਹਾਲਾਤ ਹੋਣ ਉੱਦਾਂ ਦਾ ਹੀ ਵਰਤ ਲਓ। ਤੇ ਆਹ ਜਿੱਦਾਂ ਆਪਣੇ ਕੋਲ ਸਿੰਪਲ ਬਣਾਇਆ ਹੋਇਆ ਵਾ ਮਸਾਲਾ, ਤੇ ਆਪਾਂ ਉਹ ਪਾਵਾਂਗੇ। ਆਪਣੇ ਕੋਲ ਮਸਾਲਾ ਹੈਗਾ ਘਰ, ਘਰੇ ਹੀ ਆਪਾਂ ਬਣਾਉਂਦੇ, ਤਿਆਰ ਕਰਦੇ ਹਾਂ, ਇਹ ਪਾ ਲਾਂਗੇ ਤੇ ਮਿਰਚਾਂ ਪਾ ਲਾਂਗੇ। ਤੇ ਚਲੋ ਜੀ, ਬਸ ਇਹੀ ਆਪਾਂ ਲੂਣ, ਮਿਰਚ, ਮਸਾਲਾ ਪਾ ਕੇ ਮਾੜਾ ਜਿਹਾ, ਤੇ ਜਿੱਦਾਂ ਦਾ ਟਾਈਮ ਹੋਵੇ ਉੱਦਾਂ ਦਾ ਹੀ ਕੱਢ ਲੈਣਾ ਚਾਹੀਦਾ। ਦੇਖੋ, ਮਸਾਲਾ ਆਪਣਾ ਸੋਹਣਾ ਭੁੱਜ ਗਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪੇਠਾ ਪਾ ਦਿੰਨੇ ਆ। ਤੇ ਪੇਠਾ ਪਾ ਦਿੰਨੇ ਆ ਤੇ ਚਲੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜੂਗੀ ਤੇ ਪ੍ਰਸ਼ਾਦੇ ਬਣਾ ਲਾਂਗੇ। ਤੇ ਵਾਹਿਗੁਰੂ ਕਹਿ ਕੇ ਜਿੱਦਾਂ ਦਾ ਪ੍ਰਸ਼ਾਦਾ ਮਿਲਦਾ, ਉੱਦਾਂ ਦਾ ਹੀ ਛਕ ਲਓ। ਵਾਹਿਗੁਰੂ ਸਭ ਦਾ ਭਲਾ ਕਰੇ, ਸਭ ਦਾ ਭਲਾ ਕਰੇ। ਲਓ ਜੀ, ਆਪਣੀ ਸਬਜ਼ੀ ਹੋ ਗਈ ਤਿਆਰ। ਦੇਖੋ, ਪੇਠੇ ਦੀ ਸਬਜ਼ੀ ਕਿੰਨੀ ਜ਼ਿਆਦਾ ਸੋਹਣੀ ਬਣੀ ਹੈ। ਇੱਦਾਂ ਸਿੰਪਲ ਤਰੀਕੇ ਦੇ ਨਾਲ ਆਪਾਂ ਗੁਰਦੁਆਰੇ ਜਾਈਏ ਹੈ ਨਾ, ਇੱਦਾਂ ਸਬਜ਼ੀ ਹੁੰਦੀ, ਬੜਾ ਮਨ ਫਿਰ ਖੁਸ਼ ਹੁੰਦਾ। ਲੰਗਰ ਵੀ ਇੱਕ ਫੁਲਕਾ ਵੱਧ ਹੀ ਖਾਧਾ ਜਾਂਦਾ। ਦੇਖੋ, ਸਬਜ਼ੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੈ। ਦੇਖੋ।
ਬਾਹਰ ਦੀ ਟੂਟੀ ਕੌਣ ਖੋਲ੍ਹ ਕੇ ਆਇਆ ਸੀ?
ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੈ।